ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰੀ ਲਹਿ ਜਾਂਦੀ, ਤਸਵੀਰ ਬਦਲਦੀ ਕੌਮਾਂ ਦੀ। ਇਹਨੂੰ ਬਹੁਤ ਦੁੱਖ ਹੁੰਦਾ ਜਦੋਂ ਇੱਥੇ ਸਾਡੇ ਆਣ ਕੇ ਵੀਰਾਂ ਦੇ ਉੱਤੇ ਗੋਲੀਆਂ ਵੱਜਣ ਡਈਆਂ ਆ, ਕੋਈ ਜ਼ਖਮੀ ਹਾਲਤ ਸੀ, ਕੋਈ ਕਿਸੇ ਤਰ੍ਹਾਂ ਸੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਜ਼ਦੂਣ ਸਵਾਣੇ ਹੋਏ। ਜਿੱਦਣ ਅਸੀਂ ਪਹਿਲੇ ਦਿਨ ਆਏ ਆ, ਸਾਨੂੰ ਪਤਾ ਲੱਗਿਆ ਇਹਨਾਂ ਤੋਂ ਨਾ ਤਾਂ ਟੈਂਟ ਸੀ ਤੇ ਨਾ ਇੱਥੇ ਕੁਰਸੀਆਂ ਸੀ, ਵਿਚਾਰੇ ਖੜੇ ਵਿਚਾਰੇ ਕੰਮ ਕਰਦੇ ਸੀ। ਉਸੇ ਵੇਲੇ ਅਸੀਂ ਟੈਂਟ ਲਵਾ ਕੇ, ਦਵਾਈਆਂ ਕੋਈ 25-30 ਹਜ਼ਾਰ ਦੀਆਂ ਲਿਆ ਕੇ ਤਾਂ ਬਾਕੀ ਜੋ ਵੀ ਹੋ ਸਕਿਆ ਉਹ ਲੈ ਕੇ ਆਏ ਆ। ਪਰ
ਤੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ, ਨੀਅਰ ਟਾਂਡਾ, ਹੁਸ਼ਿਆਰਪੁਰ ਦੇ ਨੇ ਔਰ ਸਪੈਸ਼ਲੀ ਇੱਥੇ ਦਵਾਈਆਂ ਦੇਣ ਆਉਂਦੇ ਆ। ਔਰ ਬਾਪੂ ਜੀ।
ਹਾਂਜੀ, ਇਹ ਜੀ ਹੈਗੇ ਆ ਕਾੜ੍ਹੇ, ਜਦੋਂ ਕਿਸੇ ਦੀਆਂ ਛਾਤੀ ਜੰਮ ਜਾਂਦੀ ਹੈ, ਮੌਸਮ ਚੇਂਜ ਹੁੰਦਾ ਨਾ ਜੀ, ਇਹ ਕਾੜ੍ਹਿਆਂ ਦਾ ਲੈ ਕੇ ਆਏ ਪੈਕਟ ਅਸੀਂ। ਲੰਗਰ ਦੇ ਵਿੱਚ ਚਾਹ, ਕਾੜ੍ਹੇ ਇਹ ਬਣਾ ਕੇ ਦਿੱਤੇ ਜਾਣਗੇ। ਇਹ ਐਨਕਾਂ ਆ ਜੀ, ਕਈ ਬੱਚੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਜ਼ਖਮ ਹੋਏ ਆ ਉਦਣ ਦੇ, ਉਹਨਾਂ ਲਈ ਐਨਕਾਂ ਆ। ਆਹ ਓਡੋਮੌਕਸ ਆ ਜੀ, ਕਿਉਂਕਿ ਇੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਮੱਛਰ ਆ ਜੀ। ਬਹੁਤ ਛੇਤੀ ਅਸੀਂ ਇੱਥੇ ਸਪਰੇਅ ਵੀ ਕਰਕੇ ਜਾਵਾਂਗੇ। ਆਹ ਇੱਧਰ ਸੁੱਕਾ ਦੁੱਧ ਆ ਜੀ।
ਇਹ ਵੀ ਲੈ ਕੇ ਆਏ।
ਇਹ ਵੀ ਲੈ ਕੇ ਆਏ ਆ। ਪਹਿਲਾਂ ਦਵਾਈਆਂ ਆਪਣੀ ਬੇਟੀ ਨੂੰ ਆ।
ਸ਼ੰਭੂ ਬਾਰਡਰ ਤੇ ਜਿੱਥੇ ਮੈਡੀਕਲ ਸੇਵਾਵਾਂ ਚੱਲ ਰਹੀਆਂ ਨੇ, ਇੱਥੇ ਭੈਣ ਹੀਨਾ ਜਿਹੜੀ ਹੀਨਾ ਦੀ, ਉਹਦੇ ਨਾਲ ਹੀ ਬਜ਼ੁਰਗ ਜਿਹੜੇ ਕਿ ਸਪੋਰਟ ਕਰਦੇ ਆ ਸਰਬੱਤ ਦਾ ਸਰਬੱਤ ਸੇਵਾ ਸੁਸਾਇਟੀ, ਜਿਹੜੇ ਬਾਪੂ ਜੀ ਸਾਡੇ ਨਾਲ ਬੈਠੇ ਆ, ਪਿੱਛੇ ਰਹਿ ਕੇ ਆਪਣਾ ਸਮਾਂ ਕੱਢ ਕੇ ਆਉਂਦੇ ਆ, ਇਹਨਾਂ ਕੋਲ ਹੋਰ ਵੀ ਸੇਵਾਵਾਂ ਕਰ। ਤੇ ਬਾਪੂ ਜੀ ਅੱਜ ਫਿਰ ਸਪੈਸ਼ਲੀ ਇੱਥੇ ਪਹੁੰਚੇ ਸੀ। ਨਾਲ ਦੇ ਪਰਲੇ ਪਾਸੇ ਤੁਸੀਂ ਦੇਖ ਲਓ, ਐਂਬੂਲੈਂਸ ਲੈ ਕੇ ਆਏ ਆ ਕਿ ਕਿਸਾਨਾਂ ਦੀ ਸੇਵਾ ਲਈ, ਕਿਉਂਕਿ ਕਿਸਾਨਾਂ ਦੇ ਭਲੇ ਲਈ। ਤੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ, ਨੀਅਰ ਟਾਂਡਾ, ਹੁਸ਼ਿਆਰਪੁਰ ਦੇ ਨੇ ਔਰ ਸਪੈਸ਼ਲੀ ਇੱਥੇ ਦਵਾਈਆਂ ਦੇਣ ਆਉਂਦੇ ਆ। ਔਰ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਆਪਾਂ ਦੇਖਿਆ ਤੁਸੀਂ ਸਿੰਘੂ ਬਾਰਡਰ ਵੀ ਲਗਾਤਾਰ ਹਨਾ ਸੇਵਾਵਾਂ ਕਰਦੇ ਰਹੇ, ਉੱਥੇ ਵੀ ਤੁਸੀਂ ਕਿੰਨੇ ਪੂਰਾ ਸਵਾ ਸਾਲ ਸੇਵਾ ਕੀਤੀ, ਹੁਣ ਇੱਥੇ ਸ਼ੰਭੂ ਬਾਰਡਰ ਤੁਸੀਂ ਆਪਣਾ ਫਿਰ ਸੇਵਾ ਸਟਾਰਟ ਕੀਤੀ ਆ, ਕੀ ਕਹਿਣਾ ਚਾਹੋਗੇ ਬਾਪੂ ਜੀ?
ਮੈਂ ਨਾ ਪਹਿਲੀ ਗੱਲ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਆਪਾਂ ਜਦੋਂ ਸਿੰਘੂ ਬਾਰਡਰ ਤੇ ਸੀਗੇ, ਉਦੋਂ ਆਪਾਂ 1 ਸਾਲ 1 ਮਹੀਨਾ 12-13 ਦਿਨ ਇਕੱਠਿਆਂ ਨੇ ਉੱਥੇ ਗੁਜ਼ਾਰੇ। ਬਿਲਕੁਲ। ਜੋ ਤੁਸੀਂ ਅਸਲੀਅਤ ਪੱਤਰਕਾਰੀ ਪੇਸ਼ ਕੀਤੀ ਆ, ਤੁਹਾਡੇ ਸਾਰੇ ਚੈਨਲ ਦਾ ਮੈਂ ਪਹਿਲੇ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਸਾਡੇ ਵੀਰ ਇੱਥੇ ਡਾਕਟਰ ਹਿਨਾ ਤੇ ਕੁੜੀ ਸਾਡੀ ਤੇ ਨਾਲ ਸਾਡਾ ਛੋਟਾ ਵੀਰ ਮੈਡੀਕਲ ਸੇਵਾ ਕਰਵਾ ਰਿਹਾ। ਹਾਂਜੀ।
ਤੇ ਉਧਰ ਤੁਸੀਂ ਦਿਖਾ ਵੀ ਦਿਓ, ਨਾਲ ਸੇਵਾ ਚੱਲ ਵੀ ਰਹੀ ਆ। ਦੇਖੋ।
ਲਵਨੀਤ ਬੇਟਾ ਸਾਡਾ। ਹਾਂਜੀ। ਲਗਾਤਾਰ ਇੱਥੇ ਆਏ ਆ। ਜਿੱਦਣ ਅਸੀਂ ਪਹਿਲੇ ਦਿਨ ਆਏ ਆ, ਸਾਨੂੰ ਪਤਾ ਲੱਗਿਆ ਇਹਨਾਂ ਤੋਂ ਨਾ ਤਾਂ ਟੈਂਟ ਸੀ ਤੇ ਨਾ ਇੱਥੇ ਕੁਰਸੀਆਂ ਸੀ, ਵਿਚਾਰੇ ਖੜੇ ਵਿਚਾਰੇ ਕੰਮ ਕਰਦੇ ਸੀ। ਉਸੇ ਵੇਲੇ ਜਿੱਦਣ ਅਸੀਂ ਪਹਿਲੇ ਦਿਨ ਆਏ ਆ, ਸਾਨੂੰ ਪਤਾ ਲੱਗਿਆ ਇਹਨਾਂ ਤੋਂ ਨਾ ਤਾਂ ਟੈਂਟ ਸੀ ਤੇ ਨਾ ਇੱਥੇ ਕੁਰਸੀਆਂ ਸੀ, ਵਿਚਾਰੇ ਖੜੇ ਹੀ ਵਿਚਾਰੇ ਕੰਮ ਕਰਦੇ ਸੀ ਉਸੇ ਵੇਲੇ। ਅਸੀਂ ਬਹੁਤ ਦੁੱਖ ਹੁੰਦਾ ਜਦੋਂ ਇੱਥੇ ਸਾਡੇ ਆਣ ਕੇ ਵੀਰਾਂ ਦੇ ਉੱਤੇ ਗੋਲੀਆਂ ਵੱਜਣ ਡਈਆਂ ਆ, ਕੋਈ ਜ਼ਖਮੀ ਹਾਲਤ ਸੀ, ਕੋਈ ਕਿਸੇ ਤਰ੍ਹਾਂ ਸੀ। ਇਹਨੂੰ ਮੋਦੀ ਨੂੰ ਇਹ ਨਹੀਂ ਪਤਾ, ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰੀ ਲਹਿ ਜਾਂਦੀ, ਤਸਵੀਰ ਬਦਲਦੀ ਕੌਮਾਂ ਦੀ। ਇਹਨੂੰ ਪਤਾ ਹੋਣਾ ਚਾਹੀਦਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਜ਼ਦੂਣ ਸਵਾਣੇ ਹੋਏ। ਸਾਡੇ ਜ਼ਿਮੀਂਦਾਰਾਂ ਤੇ ਇਹਨਾਂ ਨੇ ਨਿਹੱਥਿਆਂ ਤੇ ਗੋਲੀਆਂ ਚਲਾਈਆਂ। ਅਸੀਂ ਇਹਨੂੰ ਵਾਰਨਿੰਗ ਦਿੰਦੇ ਆਂ ਕਿ ਇਹ ਨਾ ਹੋਵੇ ਕਿ ਤੂੰ ਆਪਣੇ ਕੋਲੋਂ ਪੰਜਾਬ ਖੁਹਾ ਲਵੇਂ। ਅਸੀਂ ਖਾਲਿਸਤਾਨ ਮੰਗਦੇ ਨਹੀਂ ਸੀ, ਪਰ ਤੁਸੀਂ ਹੁਣ ਜੇ ਦੇਣਾ ਤਾਂ ਅਸੀਂ ਝੋਲੀ ਅੱਡ ਕੇ ਲਵਾਂਗੇ ਵੀ ਜ਼ਰੂਰ, ਕਿਉਂਕਿ ਏਦਾਂ ਤਾਂ ਦੁਸ਼ਮਣਾਂ ਨਾਲ ਵੀ ਨਹੀਂ ਕਰਦੇ ਲੋਕ। ਬਾਹਰਲੇ ਫੋਰਨ ਕੰਟਰੀਆਂ ਦੇ ਵਿੱਚ ਸਾਰੇ ਉੱਥੇ ਹੋ ਰਹੇ ਆ ਕਿਸਾਨਾਂ ਦੇ ਟਰੈਕਟਰ ਵੀ, ਕਿਸੇ ਨੇ ਕਿਸੇ ਤੇ ਗੋਲੀ ਨਹੀਂ ਚਲਾਈ, ਸਾਰਿਆਂ ਨੂੰ ਅਧਿਕਾਰ ਆ। ਸਾਨੂੰ ਆਪਣੇ ਦੇਸ਼ 'ਚ ਜਿਨ੍ਹਾਂ ਨੇ 86% ਸਿਰ ਦਿੱਤੇ ਹੋਣ, ਸਾਨੂੰ ਦੁੱਖ ਨਹੀਂ ਆਉਂਦਾ? ਆਜ਼ਾਦ ਕਰਾਇਆ ਹਿੰਦੁਸਤਾਨ ਨੂੰ 86% ਸਿੱਖ ਸਿਰ ਦੇ ਕੇ ਪੰਜਾਬੀਆਂ ਨੇ। ਬਿਲਕੁਲ। ਪਰ ਇਹਨਾਂ ਨੇ ਸਾਡਾ ਦੋ ਨੰਬਰ ਸ਼ਹਿਰੀਆਂ ਵਾਲਾ ਸਲੂਕ ਕਰਨ ਡਏ ਆ। ਇਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਆ, ਕਿਉਂਕਿ ਰਾਮ ਰਹੀਮ ਜਿਹੜਾ ਇੱਕ ਬਲਾਤਕਾਰੀ ਆ, ਇੱਕ ਕਾਤਲ ਆ, ਜਿਹਨੇ ਕਿ ਆਪਣੇ ਪ੍ਰੈਸ ਰਿਪੋਰਟਰ ਮਾਰੇ, ਉਹਨੂੰ ਤੀਸਰੇ ਚੌਥੇ ਦਿਨ ਪੈਰੋਲ ਮਿਲ ਜਾਂਦੀ। ਸਾਡੇ ਜਿਨ੍ਹਾਂ ਨੇ ਜੇ ਬੇਅੰਤੇ ਬੁੱਚੜ ਨੂੰ ਸੋਧ ਦਿੱਤਾ ਤੇ ਉਹਨਾਂ ਨੂੰ ਆਪਣੀ ਸਜ਼ਾ ਪੂਰੀ ਕਰਕੇ ਡਬਲ ਡਬਲ ਸਜ਼ਾਵਾਂ ਭੁਗਤ ਰਹੇ ਆ, ਉਹਨਾਂ ਨੂੰ ਹਜੇ ਤੱਕ ਪੈਰੋਲ ਨਹੀਂ। ਕਿਉਂ? ਅਸੀਂ ਦੋ ਨੰਬਰ ਦੇ ਸ਼ਹਿਰੀ ਆਂ? ਇਸ ਕਰਕੇ ਇਸ ਗੱਲ ਦਾ ਨੌਜਵਾਨ ਜਿੱਧਰ ਨੂੰ ਹੋ ਜਾਣ, ਹਮੇਸ਼ਾ ਉਹ ਪਾਸਾ ਭਲਾ ਰਹਿੰਦਾ। ਤੁਸੀਂ ਆਮ ਸਾਨੂੰ ਪੰਜਾਬੀਆਂ ਨੂੰ ਇਹਨਾਂ ਨੇ ਨਸ਼ੇੜੀ ਨਸ਼ੇੜੀ ਕਰਕੇ ਭੰਡਿਆ। ਦੇਖੋ ਨੌਜਵਾਨ ਵੀਰਾਂ ਨੇ ਕਿੱਦਾਂ ਸ਼ਹਾਦਤਾਂ ਦਿੱਤੀਆਂ ਔਰ ਕਿੰਨੇ ਕੁ ਜ਼ਖਮੀ ਹੋਏ ਆ।
ਬਿਲਕੁਲ, ਇੱਥੇ 200-300 ਬੱਚਾ ਜ਼ਖਮੀ ਹੋ ਗਿਆ।
ਮੈਂ ਜਿੰਨੇ ਵੀ ਇੱਥੇ 250-300 ਦਾ ਉਦਣ ਪਹਿਲੇ ਦੂਜੇ ਦਿਨ ਤੇ ਅਸੀਂ ਜਿੱਦਣ ਇੱਥੇ ਸੀ, ਉਦਣ ਅਸੀਂ ਦੇਖਿਆ ਸਾਡੀ ਭੈਣ ਹੀਨਾ ਤੇ ਸਾਡਾ ਵੀਰ ਨਵਦੀਪ ਸਿੰਘ, ਉਹਨਾਂ ਨੇ ਉਦਣ ਦੀ ਸੇਵਾ ਤੇ ਸੰਭਾਲੀ ਆ। ਨਾਲ ਸਾਡੇ ਵੀਰ ਜੀ ਅੱਜ ਉਹ ਜਰਾ ਕੁ ਆਪਣੇ ਕੱਪੜੇ ਕੁਪੜੇ ਚੇਂਜ ਕਰਨ ਗਏ ਤੇ ਇਹ ਵੀਰ ਜੀ ਉਦਣ ਦੇ ਨਾਲ ਸੇਵਾ ਕਰ ਰਹੇ ਆ। ਜਿੰਨੀਆਂ ਵੀ ਇੱਥੇ ਸੇਵਾ ਕਰਦੀਆਂ ਸੁਸਾਇਟੀਆਂ, ਮਨੁੱਖਤਾ ਦੀ ਸੇਵਾ, ਕਿਸਾਨਾਂ ਦੀ ਸੇਵਾ, ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਝੋਲੀ ਅੱਡ ਕੇ ਉਹਨਾਂ ਲਈ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਜ਼ਿਮੀਂਦਾਰ ਵੀਰਾਂ ਦਾ ਅਖੀਰ ਜਿੱਤ ਕੇ ਆਪਣੇ ਆਪਣੇ ਘਰਾਂ 'ਚ ਜਾਣ ਤੇ ਪ੍ਰਮਾਤਮਾ ਸਾਰੇ
ਕਿੱਥੇ ਕਿੱਥੇ ਸੇਵਾ ਚੱਲ ਰਹੀਆਂ ਤੁਹਾਡੀਆਂ? ਮੈਂ ਸੁਣਿਆ ਵੀ ਜਿੰਨੇ ਮੋਰਚੇ ਸੀ ਪਹਿਲਾਂ ਵੀ ਲੱਗੇ, ਹੁਣ ਵੀ, ਸਾਰਿਆਂ 'ਚ ਤੁਹਾਡੀ
ਵਾਹਿਗੁਰੂ ਦੀ ਕਿਰਪਾ ਨਾਲ। ਅਸੀਂ ਕਰਨ ਵਾਲੇ ਕੌਣ ਆ ਜੀ? ਪ੍ਰਮਾਤਮਾ ਕਰਾਉਣ ਵਾਲਾ ਤੇ ਸਾਡੇ ਵੀਰ ਜਿਹੜੇ ਆ ਉਹ ਸਾਨੂੰ ਸਪੋਰਟ ਕਰਦੇ ਆ। ਬਾਈਪਾਸ ਚੌਂਕ ਵਿੱਚ ਅਸੀਂ ਚੰਡੀਗੜ੍ਹ ਵਿੱਚ ਜਦੋਂ ਦਾ ਮੋਰਚਾ ਲੱਗਿਆ, ਉੱਥੇ ਸਾਡਾ ਉੱਥੇ ਮੈਡੀਕਲ ਕੈਂਪ ਚੱਲ ਰਿਹਾ। ਬਿਲਕੁਲ। ਹੁਣ ਸਾਡਾ ਇੱਥੇ ਵੀ ਅਸੀਂ ਆਪਣੀ ਭੈਣ ਨੂੰ, ਇਹਨਾਂ ਨੂੰ ਤੇ ਨਵਦੀਪ ਨੂੰ ਕਹਿੰਦੇ ਜਿਹੜੀ ਚੀਜ਼ ਦੀ ਵੀ ਲੋੜ ਆ ਸਾਨੂੰ ਦੱਸੇ, ਬਿਲਕੁਲ। ਅਸੀਂ ਉਸ ਲਈ ਲਿਆ ਕੇ ਅੱਜ ਅਸੀਂ ਆਏ ਸੀ ਮੱਛਰਾਂ ਦੀਆਂ ਦੇਣ ਤੇ ਐਨਕਾਂ ਵਗੈਰਾ ਜਿਹੜੇ ਮੱਛਰਾਂ ਦੀਆਂ ਓਡੋਮੋਸ ਵਗੈਰਾ, ਹਾਂਜੀ।
ਕੀ ਦੇਣ ਆਏ ਸੀ ਬਾਪੂ ਜੀ ਅੱਜ ਸਪੈਸ਼ਲ?
ਤੇ ਕਾੜ੍ਹੇ ਸੀਗੇ ਜੀ, ਜਿਹੜੇ ਰੇਸ਼ਾ ਰੂਸ਼ਾ ਬਹੁਤ ਹੋਈ, ਉਹਨਾਂ ਨੂੰ ਕਾੜ੍ਹੇ ਦੇਣ ਆਏ ਸੀਗੇ ਜੀ।
ਬਿਲਕੁਲ, ਸਪੈਸ਼ਲੀ ਸਾਰਾ ਕੁਝ ਦਵਾਈਆਂ ਦੇਖੋ ਤੁਸੀਂ ਬਜ਼ੁਰਗ। ਬਾਪੂ ਤੁਸੀਂ, ਹਾਂ, ਨਾਲ ਤੁਸੀਂ ਪਹਿਲੇ ਦਿਨ ਅਗਰ ਗੱਲ ਕਰਦੇ ਤੂੰ ਬਹੁਤ ਇੱਥੇ ਜੋ ਚੱਲਿਆ।
ਪਹਿਲੇ ਦਿਨ ਜੀ 200-250 ਬੰਦਾ ਸਾਡਾ ਜ਼ਖਮੀ ਹੋਇਆ ਇੱਥੇ, ਤਾਂ ਅਸੀਂ ਵੀ ਇੱਥੇ ਆਏ ਸੀ, ਸਾਨੂੰ ਇੰਨੀ ਗੈਸ ਚੜ੍ਹ ਗਈ, ਮੈਨੂੰ ਬੇਬਸ ਹਸਪਤਾਲ ਡਾਕਟਰ ਲਵਪ੍ਰੀਤ ਹੋਣਾਂ ਨੇ ਉੱਥੇ ਆਪਣੇ ਹਸਪਤਾਲ ਦਾਖਲ ਕਰਕੇ, ਸਵੇਰ ਨੂੰ ਦਾਖਲ ਕਰਦੇ, ਸ਼ਾਮ ਨੂੰ ਛੁੱਟੀ ਦੇ, 3 ਦਿਨ ਉੱਥੇ ਰੱਖਣਾ ਪਿਆ। ਫਿਰ ਜਾ ਕੇ ਮੇਰੀ ਛਾਤੀ ਜਿਹੜੀ ਸਾਫ਼ ਹੋਈ।
ਮਤਲਬ ਕਿ ਧੂੰਆਂ ਚੜ੍ਹ ਗਿਆ ਸੀ ਤੁਹਾਨੂੰ ਵੀ?
ਹਾਂਜੀ, ਧੰਨ ਆ ਸਾਡੇ ਕਿਸਾਨ ਵੀਰ, ਰੱਬ ਵਰਗੀਆਂ ਰੂਹਾਂ ਜਿਹੜੇ ਇੱਥੇ ਬੈਠੇ ਆ। ਅਸੀਂ 2 ਦਿਨ 3 ਦਿਨ ਸੇਵਾ ਕਰਨ ਆਏ ਸੀ, ਇੰਨਾ ਮੰਦਾ ਹਾਲ ਹੋਇਆ ਸਾਡਾ, ਕਹਿਣ ਦੀ ਗੱਲ ਨਹੀਂ। ਧੰਨ ਹੈ ਵੀਰ, ਇਹਨਾਂ ਦੇ ਸਾਰਿਆਂ ਅੱਗੇ ਸਿਰ ਝੁਕਾਉਂਦਾ ਹੋਇਆ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਹਮੇਸ਼ਾ ਸਾਰੇ ਜ਼ਿਮੀਂਦਾਰ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਬਜ਼ੁਰਗਾਂ ਨੇ ਆਪਣਾ ਦੇਖੋ ਸੇਵਾ ਵੀ ਕਰਦੇ ਪਿਆ ਹਿੰਮਤ। ਪਹਿਲੇ ਦਿਨ ਧੂੰਆਂ ਚੜ੍ਹ ਗਿਆ ਇਹਨਾਂ ਨੂੰ, ਫਿਰ ਵੀ 2-3 ਦਿਨ ਹਸਪੀਟਲ 'ਚ ਰਹਿ ਕੇ ਫਿਰ ਦੁਬਾਰਾ ਇੱਥੇ ਆ ਗਏ। ਤੇ ਦੇਖੋ ਤੁਸੀਂ, ਬਜ਼ੁਰਗਾਂ ਦੀ ਸੇਵਾ ਕੀਤੀ ਜਾ ਰਹੀ ਹੈ, ਬੀਪੀ ਚੈੱਕ ਕੀਤਾ ਜਾ ਰਿਹਾ ਆ। ਟੈਂਟ ਦੇ ਵਿੱਚ ਦਵਾਈਆਂ ਦਾ ਪ੍ਰਬੰਧ, ਭੈਣ ਨੂੰ ਸਪੋਰਟ, ਹੋਰ ਕਿਸਾਨਾਂ ਨੂੰ ਸਪੋਰਟ ਆਪਣੇ ਤਰੀਕੇ ਨਾਲ ਬਾਪੂ ਜੀ ਕਰ ਰਹੇ ਆ। ਸਰਬੱਤ ਦਾ ਭਲਾ ਜਿਵੇਂ ਨਾਮ ਹੈ ਇਹਨਾਂ ਦੀ ਸੰਸਥਾ ਦਾ, ਉਵੇਂ ਸਰਬੱਤ ਦੇ ਭਲੇ ਵਾਸਤੇ ਹਮੇਸ਼ਾ ਇਹ ਤਿਆਰ ਬਰ ਤਿਆਰ ਰਹਿੰਦੇ ਆ। ਜਿਹੜੇ ਕੌਮੀ ਮੋਰਚੇ 'ਚ ਇਹਨਾਂ ਦਾ ਇੱਕ ਮਤਲਬ ਕਿ ਮੈਡੀਕਲ ਕੈਂਪ ਲੱਗਾ ਹੋਇਆ, ਔਰ ਅੱਜ ਇੱਥੇ ਸ਼ੰਭੂ ਬਾਰਡਰ ਜੋ ਲੱਗਾ, ਉੱਥੇ ਵੀ ਇਹਨਾਂ ਦਾ ਕੈਂਪ ਲੱਗਾ। ਖਨੌਰੀ ਬਾਰਡਰ ਵੀ ਬਾਪੂ ਗਏ ਹੋ?
ਹਾਂਜੀ।
ਖਨੌਰੀ ਬਾਰਡਰ ਵੀ?
ਨਹੀਂ, ਉਧਰ ਮਨਜੋਤ ਭਾਜੀ ਗਏ ਸਾਡੇ।
ਅੱਛਾ, ਅੱਛਾ, ਠੀਕ, ਬਿਲਕੁਲ, ਜਿਵੇਂ ਵੀ ਬਿਲਕੁਲ। ਜੋ ਇਹ ਬਾਪੂ ਜੀ ਦੇ ਆ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜੇ ਜਜ਼ਬਾ ਦੇਖੋ ਬਾਪੂ ਜੀ ਤੇ ਬਹੁਤ ਵਧੀਆ ਲੱਗਾ ਹਨਾ, ਖੁਸ਼ੀ ਆ ਕਿ ਆਪਣੀ ਹਿੰਮਤ ਨਾਲ ਡਟੇ ਹੋਏ ਨੇ, ਲੋਕਾਂ ਦੀ ਸਪੋਰਟ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।